ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜਲਾਲੇਆਣੇ ਦੇ ਵਿੱਚ। ਜਲਾਲੇਆਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਦੁਬਾਰੇਆਣਾ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ, ਤੇ ਢੀਮਾਂ ਵਾਲੀ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ।
ਮਚਾਕੀ ਮੱਲ ਸਿੰਘ।
ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੈਲੁ ਪਰਿਵਾਰ ਦੇ ਘਰੇ ਆ ਮਿੱਤਰੋ। ਝੋਟੀ ਵਿਖਾਉਣੀ ਆ ਤੁਹਾਨੂੰ ਇੱਕ, ਪਹਿਲਾ ਸੂਆ ਸੂਣ ਵਾਲੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਰਦੇ ਆਪਾਂ ਅੰਕਲ ਜੀ ਹੁਣਾਂ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਹੈ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਠੀਕ ਆ ਜੀ।
ਠੀਕ ਹੈ, ਇੱਕ ਵਾਰੀ ਨਾਮ ਦੱਸਿਓ ਖੁੱਲ ਕੇ ਆਪਣਾ।
ਮੇਰਾ ਨਾਮ ਗੁਰਨਾਮ ਸਿੰਘ ਆ ਸੰਘਾ।
ਠੀਕ ਆ।
ਪਿੰਡ ਜਲਾਲੇਆਣਾ ਤੇ ਪਿਓ ਦਾ ਨਾਮ ਪਸ਼ੌਰਾ ਸਿੰਘ।
ਜੀ। ਠੀਕ ਆ ਜੀ। ਤੇ ਬਾਈ ਫਿਰ ਇਹ ਦੁਬਾਰੇਆਣੇ ਵਾਲੀ ਸੜਕ ਤੇ ਘਰ ਆ ਗਿਆ ਆਪਣਾ?
ਇਹ ਆਪਣਾ ਆ ਗਿਆ ਮਚਾਕੀ ਤੋਂ, ਮਤਲਬ ਆਪਾਂ ਜਦੋਂ ਜਾਂਦੇ ਆ ਨਾ ਬਾਹਰ-ਬਾਹਰ ਦੁਆਰਿਆਣੇ ਨੂੰ ਜਾਂ ਕੋਟ ਨੂੰ, ਉਹ ਸੜਕ ਤੇ ਘਰ ਆਪਣਾ।
ਠੀਕ ਆ। ਠੀਕ ਆ ਬਾਈ। ਤੇ ਬਾਈ ਫਿਰ ਜਿਹੜੀ ਝੋਟੀ ਵੇਚਣੀ ਆਪਾਂ, ਇਹ ਘਰ ਦੀ ਹੋਈ ਆ?
ਇਹ ਘਰ ਦੀ ਆ, ਹਾਂ।
ਪਹਿਲਾ ਸੂਆ ਬਾਈ?
ਪਹਿਲਾ ਸੂਆ ਤੇ 3 ਸਾਲਾਂ ਤੋਂ 1 ਮਹੀਨਾ ਵੱਧ ਹੈ।
ਠੀਕ ਆ ਜੀ, ਮਤਲਬ 3 ਸਾਲ ਤੇ 1 ਮਹੀਨੇ ਦੀ ਆ।
1 ਮਹੀਨੇ ਦੀ ਆ, ਦੋ ਦੰਦ ਪੂਰੇ ਹੋਏ ਆ ਇਹਦੇ।
ਠੀਕ, 37 ਮਹੀਨਿਆਂ ਦੀ ਹੋ ਗਈ।
ਆਹੋ ਵੀ ਦੋ ਦੰਦ ਪੂਰੇ ਕੀਤੇ ਇਹਨੇ ਡੇਕ ਕੇ।
ਦੋ ਦੰਦ ਪੂਰੇ ਕਰ ਲਏ।
ਹਾਂ ਹਾਂ।
ਦਿਨ ਕਿੰਨੇ ਪਏ ਆ ਇਹਦੇ ਸੂਣ ਦੇ ਵਿੱਚ ਹਜੇ?
ਦਿਨ ਇਹਦੇ ਰਹਿੰਦੇ ਆ, 5 ਦਿਨ ਬਾਕੀ ਆ।
5 ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ।
ਹਾਂ ਹਾਂ।
ਠੀਕ ਆ ਬਈ, ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਇਹਦਾ ਪਹਿਲੇ ਸੂਏ ਦਾ 12 ਕਿਲੋ, ਦੂਜੇ ਸੂਏ ਇਹਨੇ ਦਿੱਤਾ 14 ਕਿਲੋ।
ਠੀਕ ਆ। ਠੀਕ ਆ।
ਤੇ ਹੁਣ ਇਹਦੇ ਬਾਰੇ ਤਾਂ ਨਹੀਂ ਆਪਾਂ ਅਜੇ ਕਹਿ ਸਕਦੇ ਵੀ ਕਿੰਨਾ।
ਹਾਂ ਵੀ ਇਹ ਤਾਂ ਹਜੇ ਪਹਿਲਾਂ ਨਾ ਕਰਮ ਵਾਲੀ, ਸਹੀ ਆ ਬਾਈ।
ਹਾਂ, ਪਹਿਲਣ ਹੈ, ਹਾਂ ਹਾਂ ਹਾਂ।
ਤੇ ਬਾਈ ਟੀਕੇ ਟੂਕੇ ਦਾ ਕੁਝ ਪਤਾ ਆਪਾਂ ਨੂੰ, ਕਿਹੜਾ ਭਰਾਇਆ ਭਰੂਇਆ ਦੇ?
ਟੀਕੇ ਦਾ ਨਹੀਂਗਾ ਪਤਾ ਹੈਗਾ, ਤੇ ਗਾਂਹ ਵਾਸਤੇ ਸਾਹਣ ਤੋਂ ਕ੍ਰੋਸ ਆ ਇਹ ਝੋਟੇ ਤੋਂ।
ਓਕੇ, ਲੋਕਲ ਸਾਹਣ ਤੋਂ ਕ੍ਰੋਸ ਆ।
ਹਾਂ ਹਾਂ ਹਾਂ।
ਠੀਕ ਆ। ਤੇ ਰੇਟ ਬਾਈ ਫਿਰ ਕੀ ਤੈਅ ਕੀਤਾ ਆਪਾਂ ਇਹਦਾ?
ਰੇਟ ਆਪਾਂ ਕੀਤਾ ਇਹਦਾ 1,10,000 ਰੁਪਈਆ।
1,10,000 ਰੁਪਿਆ।
ਹਾਂ,
ਰੱਸਾ ਫੜਾਉਣ ਵਾਲਾ ਜਿਹੜਾ ਐ ਟਰਾਲੇ ਤੇ ਚੜਾਉਣ ਵਾਲਾ, ਉਹ ਫਿਰ ਕਿੰਨਾ ਵਾ?
ਉਹ 1.5 ਦਾ ਚੜਾ ਦਿਆਂਗੇ।
1,05,000 ਦਾ।
ਹਾਂ, ਉਹਦੇ ਚ ਮਾਣ ਤਾਨ ਕਰ ਦਿਆਂਗੇ।
ਠੀਕ ਆ ਬਾਈ। ਤੋਰੀ ਬਾਈ ਹੁਣ ਕੱਢੀ ਬਾਹਰ ਨੂੰ, ਖੋਲੀ ਕਰਾਂ ਦੀ ਵੀਰੇ ਇਹਨੂੰ।
ਹਾਂ
ਤੋਰ ਦੇ ਮਾੜਾ ਜਿਹਾ। ਲੈ ਵੀ ਮਿੱਤਰੋ, ਪਹਿਲਣ ਝੋਟੀ ਆ, ਥੋੜਾ ਜਿਹਾ ਡਰਦੀ ਆ, ਪਰ ਫਿਰ ਵੀ ਤੁਹਾਨੂੰ ਮੈਂ ਤੋਰ ਫੇਰ ਕੇ ਇਹਨੂੰ ਵਿਖਾ ਜੂੰਗਾ ਜਿੰਨਾ ਕੋਈ ਇਹ ਵਿਖਾ ਦੂਗੀ। ਕਰਮਾਂ ਵਾਲੀ ਲੇਵੇ ਭਾਂਡੇ ਵੱਲੋਂ ਹੈਗੀ ਆ, ਤੁਸੀਂ ਦੇਖ ਸਕਦੇ ਆ ਆਪ ਵੀ ਕਰਮਾਂ ਵਾਲੀ ਡਰਦੀ ਆ ਥੋੜਾ ਜਿਹਾ, ਇਸ ਕਰਕੇ ਆਪਾਂ ਇਹਦਾ ਸ਼ਾਰਟ ਲੈ ਲੈਂਦੇ ਆ ਬਾਅਦ ਦੇ ਵਿੱਚ, ਕੋਈ ਗੱਲ ਨਹੀਂ।
ਹਾਂ ਹਾਂ। ਭੱਜ ਤੇਰੀ।
ਤੇ ਬਾਈ ਨੰਬਰ ਦੇਈ ਕਰਾਂ ਦੀ ਇੱਕ ਵਾਰੀ ਆਪਣਾ
ਨੰਬਰ 97795 87649, 97795 87649।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ, ਪਿੰਡ ਜਲਾਲੇਆਣਾ।
ਤੇ ਇੱਕ ਨੰਬਰ ਹੋਰ ਲੈ ਲਓ।
ਹਾਂਜੀ, ਇੱਕ ਹੀ ਬਹੁਤਾ ਬਾਪੂ, ਉਹ ਲਿਖ ਦਾਂਗੇ ਸਕਰੀਨ ਦੇ ਉੱਤੇ ਆਪਾਂ।
ਹੈਂ,
ਬਾਈਆਂ ਦਾ ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਦੋਵੇਂ ਨੰਬਰ ਨੋਟ ਕਰ ਲਿਓ।
ਨਹੀਂ ਉਹਦਾ ਸਕਰੀਨ ਤੇ ਉਹਦੇ ਵਾਲਾ ਲਿਖ ਦਿਓ।
ਧੰਨਵਾਦ, ਸ਼ੁਕਰੀਆ।